ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੱਗੀ ਆਂ ਮੈਂ ਅੱਜ ਤੁਹਾਨੂੰ ਜੀ ਪੰਜਾਬ ਦੇ ਕੁੰਦਰੂ ਦਿਖਾਣ। ਇਹ ਆਪਣੀ ਕੁੰਦਰੂ ਦੀ ਵੇਲ ਲੱਗੀ ਹੋਈ ਆ, ਪਿਓਰ ਆਰਗੈਨਿਕ। ਇਹਦੇ ਫਲਾਵਰ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਦੇ ਚਿੱਟੇ ਰੰਗ ਦੇ ਹੁੰਦੇ ਆ। ਤੇ ਹੁਣ ਮੈਂ ਲੱਗੀ ਇਹਨਾਂ ਨੂੰ ਤੋੜਨ। ਤੁਸੀਂ ਇਹਦੀ ਸਬਜ਼ੀ ਵੀ ਬਣਾ ਸਕਦੇ ਹੋ ਤੇ ਇਹਨੂੰ ਖੀਰੇ ਵਾਂਗੂ ਕੱਟ ਕੇ ਤੁਸੀਂ ਸਲਾਦ ਦੇ ਤੌਰ ਤੇ ਵੀ ਖਾ ਸਕਦੇ ਹੋ। ਜਿੱਦਾਂ ਹੀ ਤੁਹਾਨੂੰ ਆਪ ਨੂੰ ਪਸੰਦ ਆਉਣ, ਉਸੇ ਤਰ੍ਹਾਂ ਤੁਸੀਂ ਇਹਨੂੰ ਖਾਓ। ਸਿਹਤ ਵਾਸਤੇ ਬਹੁਤ ਹੈਲਦੀ ਹੁੰਦੇ ਆ। ਇਸ ਤਰ੍ਹਾਂ ਮੈਂ ਵੇਲਾਂ ਉੱਤੇ ਚੜ੍ਹਾਤੀਆਂ ਆ। ਇਸ ਤਰ੍ਹਾਂ ਇਹ ਥੱਲੇ ਨੂੰ ਲੱਗਣੇ ਜਿਹੜੇ ਸਟਾਰਟ ਹੋ ਗਏ ਆ। ਜੇ ਤੁਹਾਨੂੰ ਵੀ ਕਿਤਿਓਂ ਇਹ ਵੇਲਾਂ ਮਿਲਦੀਆਂ ਤਾਂ ਤੁਸੀਂ ਵੀ ਲਿਆਣ ਕੇ ਜ਼ਰੂਰ ਲਗਾਓ। ਪੱਤਿਆਂ ਤੋਂ ਪਹਿਚਾਣ ਕਰ ਸਕਦੇ ਹੋ ਤੁਸੀਂ, ਇਸ ਤਰ੍ਹਾਂ ਦੀ ਹੁੰਦੀ ਆ। ਇੱਕ ਮੈਂ ਤੁਹਾਨੂੰ ਅੱਜ ਇੱਕ ਹੋਰ ਨਵੀਂ ਚੀਜ਼ ਦਿਖਾਉਣੀ ਆ, ਜਿਹੜੀ ਕਿ ਐਡੀ ਵੱਡੀ ਲੰਮੀ ਵੇਲ ਵਾਲੇ ਆਲੂ। ਇਹਨੂੰ ਵੀ ਆਲੂ ਲੱਗਣੇ ਆ, ਵਾਈਨ ਪੋਟੈਟੋ। ਇਹਦੇ ਪੱਤੇ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਦੇ ਪਾਨ ਵਰਗੇ ਹੁੰਦੇ ਆ। ਤੇ ਇਹਨੂੰ ਜਦੋਂ ਆਲੂ ਲੱਗਣਗੇ, ਫਿਰ ਆਪਾਂ ਤੁਹਾਨੂੰ ਦਿਖਾਵਾਂਗੇ।